ਗੱਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ ਇਹ ਆ ਜੀ, ਠੱਗੀ ਮਾਰ ਕੇ ਗੁਜ਼ਾਰਾ ਕਰਦੇ, ਠੱਗਾਂ ਦੇ ਕਿਹੜਾ ਹਲ ਚੱਲਦੇ। ਲਓ ਜੀ, ਲੋਕੀ ਫਿਰਦੇ ਹੱਥਾਂ ਤੇ ਹੱਥ ਮਾਰਦੇ, ਝਾਂਸੇ 'ਚ ਨਾ ਆਇਓ ਮਿੱਤਰੋ, ਰਾਤੋਂ ਰਾਤ ਦੀ ਅਮੀਰੀ ਦੇ ਚੱਕਰ 'ਚ ਨਾ ਲੁੱਟੇ ਪੁੱਟੇ ਜਾਇਓ ਮਿੱਤਰੋ। ਸ਼ੈਤਾਨ ਨਵੀਆਂ ਸਕੀਮਾਂ ਰੋਜ਼ ਘੜਦੇ, ਜਾਲ ਪਾਉਂਦੇ ਨਾਗ ਵਲਦੇ, ਸੋ ਠੱਗੀ ਮਾਰ ਕੇ ਗੁਜ਼ਾਰਾ ਕਰਦੇ, ਠੱਗਾਂ ਦੇ ਕਿਹੜਾ ਹਲ ਚੱਲਦੇ। ਇਹ ਪਖੰਡੀ ਸਾਧਾਂ ਦੇ ਰੂਪ ਵਿੱਚ ਵੀ ਆ, ਕੁਝ ਸਾਬਤ ਸਰੂਪ ਵਿੱਚ ਵੀ ਆ, ਬਾਕੀ ਕੌਲੀ ਚੱਟ ਝੂਠ ਵਿੱਚ ਵੀ ਆ। ਕਦੇ ਕਰੋ ਨਾ ਭਰੋਸਾ ਅੱਖਾਂ ਮੀਚ ਕੇ, ਘੁੰਮਦੇ ਆ ਟਿੱਡੀ ਦਲ ਤੇ, ਸੋ ਠੱਗੀ ਮਾਰ ਕੇ ਗੁਜ਼ਾਰਾ ਕਰਦੇ, ਠੱਗਾਂ ਦੇ ਕਿਹੜਾ ਹਲ ਚੱਲਦੇ। ਇਹ ਸਾਤਰ ਮੂੰਹ ਦੇ ਮਿੱਠੇ ਹੁੰਦੇ ਆ, ਇਹਨਾਂ ਦੇ ਨਿਸ਼ਾਨੇ ਪਹਿਲਾਂ ਤੋਂ ਮਿੱਥੇ ਹੁੰਦੇ ਆ, ਤਾਂਹੀਓ ਭਾਈਚਾਰਾ ਤੇ ਰਿਸ਼ਤੇ ਫਿੱਕੇ ਹੁੰਦੇ ਆ। ਐਵੇਂ ਹਵਾ 'ਚ ਲਾਉਣ ਉਡਾਰੀਆਂ, ਝੂਠ ਹੁੰਦਾ ਗੱਲ ਗੱਲ ਤੇ, ਸੋ ਠੱਗੀ ਮਾਰ ਕੇ ਗੁਜ਼ਾਰਾ ਕਰਦੇ, ਠੱਗਾਂ ਦੇ ਕਿਹੜਾ ਹਲ ਚੱਲਦੇ। ਦਿਓਲ ਕਈ ਏਜੰਟਾਂ ਦੇ ਰੂਪ 'ਚ ਬਾਹਰ ਦੇ ਸਬਜ਼ ਬਾਗ ਵਿਖਾਉਂਦੇ ਆ, ਕਈ ਬਾਂਦਰਾਂ 'ਚ ਭੇਲੀ ਸੁੱਟ ਕੇ ਲੜਾਉਂਦੇ ਆ, ਕਈ ਧਰਮ ਦੇ ਨਾਂ ਤੇ ਦੰਗੇ ਭੜਕਾਉਂਦੇ ਆ। ਸੋ ਅਸੀਂ ਹੁਣ ਤੱਕ ਪੱਟੇ ਤਾਂ ਆਪ ਨਹੀਂ ਆਏ, ਦਰਦ ਵਿਛੋੜੇ ਝੱਲਦੇ, ਸੋ ਠੱਗੀ ਮਾਰ ਕੇ ਗੁਜ਼ਾਰਾ ਕਰਦੇ, ਠੱਗਾਂ ਦੇ ਕਿਹੜਾ ਹਲ ਚੱਲਦੇ। ਸਤਿ ਸ੍ਰੀ ਅਕਾਲ ਜੀ।